ਹਾਂਜੀ, ਸਵਾਗਤ ਹੈ ਇੱਕ ਨਵੀਂ ਕਹਾਣੀ ਦੇ ਵਿੱਚ। ਉਮੀਦ ਕਰਦੀ ਹਾਂ ਕਹਾਣੀ ਪਸੰਦ ਆਵੇਗੀ। ਮੇਰਾ ਪਿਓ ਰੋਜ਼ ਰਾਤ ਨੂੰ ਨਸ਼ਾ ਕਰਕੇ ਘਰ ਆਉਂਦਾ ਸੀ। ਜਿਸ ਦਿਨ ਮੇਰਾ ਪਿਓ ਨਸ਼ਾ ਕਰਕੇ ਨਾ ਆਉਂਦਾ ਤਾਂ ਮੇਰੀ ਮਾਂ ਜ਼ਬਰਦਸਤੀ ਉਸ ਨੂੰ ਨਸ਼ਾ ਕਰਵਾ ਕੇ ਕਮਰੇ ਵਿੱਚ ਲੈ ਜਾਂਦੀ ਤੇ ਇੱਕ ਘੰਟੇ ਬਾਅਦ ਜਦੋਂ ਨਿਕਲਦੀ ਤਾਂ ਕੋਈ ਚੀਜ਼ ਡਸਟਬਿਨ ਵਿੱਚ ਪਾ ਕੇ ਬਾਹਰ ਸੁੱਟ ਦਿੰਦੀ। ਮੈਂ ਸਾਰੀ ਰਾਤ ਆਪਣੇ ਮੰਮੀ ਪਾਪਾ ਦੇ ਕਮਰੇ ਵਿੱਚ ਦੇਖਣ ਦੀ ਕੋਸ਼ਿਸ਼ ਕਰਦੀ, ਜ਼ਬਰਦਸਤੀ ਮੇਰੀ ਮੰਮੀ ਪਾਪਾ ਨੂੰ ਨਸ਼ਾ ਕਰਵਾ ਕੇ ਕੀ ਕਰਦੀ ਹੈ। ਇੱਕ ਦਿਨ ਮੰਮੀ ਦੇ ਜਾਣ ਤੋਂ ਪਹਿਲਾਂ ਹੀ ਮੈਂ ਥੋੜ੍ਹੀ ਜਿਹੀ ਖਿੜਕੀ ਖੋਲ੍ਹ ਦਿੱਤੀ। ਜਦੋਂ ਦਰਵਾਜ਼ਾ ਬੰਦ ਹੋਇਆ ਤਾਂ ਮੈਂ ਸਾਰੀ ਰਾਤ ਦੇਖਦੀ ਰਹੀ ਤੇ ਹੈਰਾਨ ਹੋ ਗਈ। ਨਸ਼ੇ ਦੀ ਲਤ ਇੱਕ ਇਹੋ ਜਿਹੀ ਲਾ ਇਲਾਜ ਬਿਮਾਰੀ ਹੈ ਕਿ ਇਸ ਨਾਲ ਸਿਰਫ ਨਸ਼ਾ ਕਰਨ ਵਾਲਾ ਨਹੀਂ, ਬਲਕਿ ਉਸ ਦੇ ਨਾਲ ਜੁੜੇ ਰਿਸ਼ਤੇ ਵੀ ਇੱਕ ਤਕਲੀਫ ਨਾਲ ਘਿਰ ਜਾਂਦੇ ਨੇ। ਮੈਂ ਜਦੋਂ ਤੋਂ ਹੋਸ਼ ਸੰਭਾਲਿਆ ਸੀ, ਆਪਣੇ ਪਾਪਾ ਨੂੰ ਨਸ਼ੇ ਕਰਦੇ ਦੇਖਿਆ ਸੀ। ਮੇਰੇ ਪਾਪਾ ਜਦੋਂ ਵੀ ਘਰ ਆਉਂਦੇ ਤੇ ਨਸ਼ੇ ਨਾਲ ਰੱਜੇ ਹੁੰਦੇ, ਪਰ ਮੇਰੇ ਪਾਪੇ ਬਾਕੀ ਲੋਕਾਂ ਤੋਂ ਥੋੜ੍ਹਾ ਅਲੱਗ ਸੀ। ਉਹ ਦਿਨ ਰਾਤ ਨਸ਼ਾ ਨਹੀਂ ਕਰਦੇ ਸੀ, ਬਸ ਰਾਤ ਨੂੰ ਹੀ ਨਸ਼ੇ ਵਿੱਚ ਧੁੱਤ ਹੁੰਦੇ ਸੀ। ਨਹੀਂ ਤਾਂ ਮੈਂ ਅਕਸਰ ਹੀ ਇਹੋ ਜਿਹਾ ਕੋਈ ਘਰ ਨਹੀਂ ਦੇਖਿਆ ਸੀ ਜਿੱਥੇ ਨਸ਼ੇ ਕਰਨ ਦੇ ਆਦੀ ਮਰਦ ਆਪਣੀਆਂ ਪਤਨੀਆਂ ਦੇ ਨਾਲ ਬਦਸਲੂਕੀ ਕਰਦੇ ਨੇ, ਘਰ ਦੀਆਂ ਚੀਜ਼ਾਂ ਤੋੜਦੇ ਨੇ, ਕੁੱਟਮਾਰ ਕਰਦੇ ਨੇ। ਪਰ ਮੇਰੇ ਘਰ ਵਿੱਚ ਹੋਣ ਵਾਲੇ ਕਿੱਸੇ ਬਹੁਤ ਅਜੀਬ ਸੀ। ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਸੀ। ਮੇਰੇ ਪਾਪਾ ਦੀ ਪੁਸ਼ਤੈਨੀ ਜ਼ਮੀਨ ਦੇ ਹਿੱਸੇ ਵਿੱਚ 4 ਫਲੈਟ ਸੀ, ਜਿਨ੍ਹਾਂ ਦਾ ਕਿਰਾਇਆ ਚੰਗਾ ਖਾਸਾ ਆਉਂਦਾ ਸੀ। ਇਸ ਲਈ ਹੁਣ ਜੇ ਮੇਰੇ ਪਾਪਾ ਨਾ ਵੀ ਕਮਾਉਂਦੇ ਤਾਂ ਵੀ ਸਾਡਾ ਘਰ ਵਧੀਆ ਚੱਲਦਾ ਸੀ। ਪਰ ਇਸ ਦੇ ਬਾਵਜੂਦ ਮੇਰੇ ਪਾਪਾ ਦਾ ਇੱਕ ਛੋਟਾ ਜਿਹਾ ਹੋਟਲ ਸੀ, ਜਿਸ ਨੂੰ ਪਾਪਾ ਚਲਾਉਂਦੇ ਸੀ। ਮੇਰੇ ਲਈ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਮੇਰੇ ਪਾਪਾ ਦਿਨ ਵਿੱਚ ਬਿਲਕੁਲ ਇੱਕ ਨਾਰਮਲ ਇਨਸਾਨ ਦੀ ਤਰ੍ਹਾਂ ਹੁੰਦੇ। ਉਹਨਾਂ ਨੂੰ ਦੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਸੀ ਕਿ ਉਹ ਨਸ਼ਾ ਕਰਦੇ ਨੇ। ਉਹ ਬਹੁਤ ਸਮਝਦਾਰੀ ਵਾਲੀਆਂ ਗੱਲਾਂ ਕਰਦੇ ਤੇ ਉਹਨਾਂ ਦੀਆਂ ਅੱਖਾਂ ਵਿੱਚ ਉਹ ਨਸ਼ਾ ਤੇ ਖੁਮਾਰ ਨਜ਼ਰ ਨਹੀਂ ਆਉਂਦਾ ਸੀ ਜੋ ਇੱਕ ਨਸ਼ੇ ਦੀ ਆਦੀ ਇਨਸਾਨ ਦੀਆਂ ਅੱਖਾਂ ਵਿੱਚ ਦਿਖਾਈ ਦਿੰਦਾ ਹੈ। ਉਹ ਸਵੇਰੇ ਉੱਠ ਕੇ ਨਸ਼ਾ ਕਰਦੇ ਤੇ ਆਪਣੇ ਹੋਟਲ ਚਲੇ ਜਾਂਦੇ। ਸਾਰਾ ਦਿਨ ਜੀ ਤੋੜ ਮਿਹਨਤ ਵੀ ਕਰਦੇ। ਦਿਨ ਵਿੱਚ ਉਹਨਾਂ ਨੂੰ ਦੇਖ ਕੇ ਕੋਈ ਵੀ ਇਹ ਅੰਦਾਜ਼ਾ ਨਹੀਂ ਲਗਾ ਸਕਦਾ ਸੀ ਕਿ ਉਹ ਨਸ਼ਾ ਕਰਦੇ ਨੇ। ਪਰ ਰਾਤ ਨੂੰ ਜਦੋਂ ਵੀ ਉਹ ਘਰੇ ਵਾਪਸ ਆਉਂਦੇ ਤਾਂ ਨਸ਼ੇ ਨਾਲ ਚੂਰ ਲੜਖੜਾਉਂਦੇ ਕਦਮਾਂ ਨਾਲ ਘਰ ਵਿੱਚ ਦਾਖਲ ਹੁੰਦੇ। ਉਹਨਾਂ ਦੀਆਂ ਅੱਖਾਂ ਨਸ਼ੇ ਦੀ ਵਜ੍ਹਾ ਕਰਕੇ ਲਾਲ ਹੋ ਰਹੀਆਂ ਹੁੰਦੀਆਂ। ਮੇਰੀ ਮਾਂ ਦਰਵਾਜ਼ਾ ਖੋਲ੍ਹਦੀ ਤੇ ਪਾਪਾ ਨੂੰ ਸਹਾਰਾ ਦਿੰਦੇ ਹੋਏ ਆਪਣੇ ਕਮਰੇ ਵਿੱਚ ਲੈ ਜਾਂਦੀ। ਉਸ ਦੇ ਬਾਅਦ ਮੰਮੀ ਪਾਪਾ ਕਮਰੇ ਤੋਂ ਬਾਹਰ ਨਹੀਂ ਆਉਂਦੇ ਸੀ। ਸਾਰੀ ਰਾਤ ਪਾਪਾ ਦੇ ਕਮਰੇ ਦੀ ਲਾਈਟ ਬੰਦ ਨਹੀਂ ਹੁੰਦੀ ਸੀ। ਗੱਲਾਂ ਕਰਨ ਦੀ ਆਵਾਜ਼ ਵੀ ਆਉਂਦੀ ਰਹਿੰਦੀ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਸੀ ਕਿ ਪਾਪਾ ਇੰਨੇ ਨਸ਼ੇ ਵਿੱਚ ਘਰ ਕਿਵੇਂ ਆਪਣੇ ਪੈਰਾਂ ਤੇ ਚੱਲ ਕੇ ਆਉਂਦੇ। ਉਹਨਾਂ ਨੂੰ ਦੇਖ ਕੇ ਇਸ ਤਰ੍ਹਾਂ ਲੱਗਦਾ ਸੀ ਕਿ ਹੁਣੇ ਬੈੱਡ ਤੇ ਪੈਂਦੇ ਹੀ ਸੌਂ ਜਾਣਗੇ, ਪਰ ਉਹਨਾਂ ਦੇ ਕਮਰੇ ਤੋਂ ਆਉਣ ਵਾਲੀ ਆਵਾਜ਼ ਕੁਝ ਹੋਰ ਹੀ ਬਿਆਨ ਕਰਦੀ ਸੀ। ਮੇਰੇ ਪਾਪਾ ਰਾਤ ਨੂੰ ਦੇਰ ਨਾਲ ਘਰ ਨਹੀਂ ਆਉਂਦੇ ਸੀ। 12 ਜਾਂ 1 ਵਜ ਜਾਏ, ਉਹ ਤਾਂ ਸਿੱਧਾ ਕਮਰੇ ਵਿੱਚ ਚਲੇ ਜਾਂਦੇ, ਬਲਕਿ ਉਹ ਤਾਂ 8 ਵਜੇ ਜਾਂ 9 ਵਜੇ ਘਰ ਆਉਂਦੇ।
ਮੰਮੀ ਉਹਨਾਂ ਦੇ ਘਰ ਆਉਣ ਤੋਂ ਪਹਿਲਾਂ ਰਾਤ ਦਾ ਖਾਣਾ ਖਾ ਲੈਂਦੀ। ਪਾਪਾ ਘਰੇ ਆਉਂਦੇ ਹੋਏ ਮੇਰੇ ਲਈ ਕੁਝ ਕਦੇ-ਕਦੇ ਖਾਣਾ ਹੋਟਲ ਤੋਂ ਲੈ ਕੇ ਆਉਂਦੇ ਸੀ, ਖੁਦ ਵੀ ਹੋਟਲ ਤੋਂ ਖਾ ਕੇ ਆਉਂਦੇ ਸੀ। ਮੈਨੂੰ ਇਹ ਗੱਲ ਸਮਝ ਨਹੀਂ ਆਉਂਦੀ ਸੀ ਕਿ ਰਾਤ 9 ਵਜੇ ਤੋਂ ਲੈ ਕੇ ਸਵੇਰੇ 7 ਵਜੇ ਤੱਕ ਮੇਰੀ ਮਾਂ ਮੇਰੇ ਪਿਓ ਦੇ ਕਮਰੇ ਵਿੱਚ ਕੀ ਕਰਦੀ ਹੈ। ਮੈਂ ਮੰਮੀ ਪਾਪਾ ਦੀ ਇਹ ਰੁਟੀਨ 4-5 ਸਾਲਾਂ ਤੋਂ ਦੇਖ ਰਹੀ ਸੀ। ਮੈਂ ਉਹਨਾਂ ਦੀ ਇਕਲੌਤੀ ਔਲਾਦ ਸੀ, ਪਰ ਉਹਨਾਂ ਨੂੰ ਮੇਰੀ ਵੀ ਪਰਵਾਹ ਨਹੀਂ ਸੀ। ਮੰਮੀ ਬਸ ਰੋਟੀ ਬਣਾ ਕੇ ਮੇਰੇ ਲਈ ਰੱਖ ਦਿੰਦੀ ਤੇ ਕਹਿੰਦੀ, ਜਦੋਂ ਭੁੱਖ ਲੱਗੇ ਤਾਂ ਖਾ ਲੈਣਾ। ਸ਼ਾਮ ਹੁੰਦੇ ਹੀ ਜਲਦੀ-ਜਲਦੀ ਆਪਣੇ ਸਾਰੇ ਕੰਮ ਖਤਮ ਕਰਨ ਲੱਗ ਜਾਂਦੀ। ਪਹਿਲਾਂ-ਪਹਿਲਾਂ ਤਾਂ ਮੈਂ ਛੋਟੀ ਸੀ, ਇਸ ਲਈ ਇਹਨਾਂ ਗੱਲਾਂ ਤੇ ਧਿਆਨ ਨਹੀਂ ਦਿੱਤੀ। ਮੇਰੀ ਉਮਰ ਹੁਣ 10 ਸਾਲ ਦੀ ਵੀ ਪੂਰੀ ਨਹੀਂ ਹੋਈ ਸੀ ਜਦੋਂ ਮੰਮੀ ਨੇ ਮੇਰਾ ਕਮਰਾ ਅਲੱਗ ਕਰ ਦਿੱਤਾ। ਮੈਨੂੰ ਉਸ ਵਕਤ ਇਕੱਲੇ ਕਮਰੇ ਵਿੱਚ ਡਰ ਲੱਗਦਾ ਸੀ, ਕਿਉਂਕਿ ਸਾਰੇ ਕਮਰੇ ਵਿੱਚ ਸਿਰਫ ਮੈਂ ਹੀ ਤਾਂ ਹੁੰਦੀ ਸੀ। ਸਾਰੀ ਰਾਤ ਲਈ ਇਕੱਲੀ ਕਮਰੇ ਵਿੱਚ ਰਹਿੰਦੀ ਸੀ। ਜੇ ਮੇਰਾ ਕੋਈ ਭੈਣ ਭਰਾ ਹੋਰ ਹੁੰਦਾ ਤਾਂ ਸ਼ਾਇਦ ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਾ ਹੁੰਦਾ ਕਿ ਮੇਰੇ ਮਾਂ ਤੇ ਮੇਰੇ ਪਾਪਾ ਦੇ ਘਰੇ ਆਉਂਦੇ ਹੀ ਕਮਰੇ ਵਿੱਚ ਕਿਉਂ ਚਲੀ ਜਾਂਦੀ ਹੈ, ਫਿਰ ਸਵੇਰੇ ਬਾਹਰ ਆਉਂਦੀ। ਮੈਂ 10ਵੀਂ ਕਲਾਸ ਵਿੱਚ ਸੀ। ਇਸ ਉਮਰ ਵਿੱਚ ਇਹੋ ਜਿਹੀਆਂ ਗੱਲਾਂ ਦਿਮਾਗ ਵਿੱਚ ਜ਼ਿਆਦਾ ਘਰ ਕਰ ਜਾਂਦੀਆਂ ਨੇ। ਫਿਰ ਮੇਰੀਆਂ ਸਹੇਲੀਆਂ ਅਕਸਰ ਹੀ ਆਪਣੇ ਕਿਸੇ ਭਰਾ ਜਾਂ ਚਾਚੇ ਦੇ ਵਿਆਹ ਦਾ ਜ਼ਿਕਰ ਕਰਦੀਆਂ। ਅਸੀਂ ਸਾਰੀਆਂ ਕੁੜੀਆਂ ਜਵਾਨੀ ਦੀ ਦਹਿਲੀਜ਼ ਤੇ ਕਦਮ ਰੱਖ ਚੁੱਕੀਆਂ ਸੀ। ਇਸ ਲਈ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਖਿਡੌਣਿਆਂ ਵਿੱਚ ਜੀਅ ਨਹੀਂ ਲੱਗਦਾ ਤਾਂ ਸਾਨੂੰ ਇਹੋ ਜਿਹੀਆਂ ਗੱਲਾਂ ਦਾ ਚਸਕਾ ਦੇਣ ਲੱਗਦੀਆਂ ਹਨ, ਜਿਵੇਂ ਕਿ ਅੱਜ ਕੱਲ੍ਹ ਕਿਹੜਾ ਫੈਸ਼ਨ ਚੱਲ ਰਿਹਾ ਹੈ, ਵਿਆਹ 'ਤੇ ਕੁੜੀਆਂ ਕੀ ਪਾਉਂਦੀਆਂ ਨੇ, ਦੁਲਹਨ ਕਿਹੋ ਜਿਹੀ ਲੱਗ ਰਹੀ ਸੀ, ਮਾਮੇ ਜਾਂ ਚਾਚੇ ਦੇ ਵਿਆਹ 'ਤੇ ਉਹਨਾਂ ਦਾ ਕਮਰਾ ਬੰਦ ਹੋਇਆ ਤੇ ਸਵੇਰੇ ਕਦੋਂ ਖੁੱਲ੍ਹਿਆ। ਇਹ ਗੱਲ ਕੋਈ ਅਨੋਖੀ ਵੀ ਨਹੀਂ ਸੀ। ਨਵੇਂ ਵਿਆਹੇ ਜੋੜੇ ਦੇ ਕਮਰੇ ਤਾਂ ਸਾਰੇ ਨਜ਼ਰ ਰੱਖਦੇ ਨੇ। ਮੇਰੀਆਂ ਸਹੇਲੀਆਂ ਅਕਸਰ ਇਹੋ ਜਿਹੀਆਂ ਗੱਲਾਂ ਕਰਕੇ ਹੱਸਦੀਆਂ ਸੀ। ਚਾਚੇ ਨੇ ਨਾਸ਼ਤੇ ਦੇ ਵਕਤ ਸਾਰਿਆਂ ਦੇ ਨਜ਼ਰਾਂ ਤੋਂ ਬਚ ਕੇ ਚਾਚੀ ਨੂੰ ਅੱਖ ਮਾਰ ਦਿੱਤੀ ਤੇ ਅਸੀਂ ਦੇਖ ਲਿਆ। ਸਾਰਿਆਂ ਤੋਂ ਛੁਪ ਕੇ ਚਾਚੇ ਨੇ ਚਾਚੀ ਨੂੰ ਗੁਲਾਬ ਦੇ ਗਜਰੇ ਦਿੱਤੇ, ਪਰ ਦਾਦੀ ਨੇ ਉਹਨਾਂ ਨੂੰ 12 ਵਜੇ ਤੋਂ ਪਹਿਲਾਂ ਕਮਰੇ ਵਿੱਚ ਜਾਣ ਨਹੀਂ ਦਿੱਤਾ, ਇਸ ਲਈ ਚਾਚੇ ਦਾ ਮੂਡ ਖਰਾਬ ਸੀ। ਇਹੋ ਜਿਹੀਆਂ ਗੱਲਾਂ ਅਸੀਂ ਸਾਰੀਆਂ ਕੁੜੀਆਂ ਬੜੀ ਦਿਲਚਸਪੀ ਨਾਲ ਸੁਣਦੀਆਂ। ਅਜੀਬ ਗੱਲ ਇਹ ਸੀ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ ਸੀ ਕਿ ਨਵੇਂ ਵਿਆਹੇ ਜੋੜੇ ਦੇ ਬੰਦ ਕਮਰੇ ਦੇ ਪਿੱਛੇ ਕੀ ਹੁੰਦਾ ਹੈ, ਪਰ ਦਿਲ ਵਿੱਚ ਜਜ਼ਬਾਤ ਕੁਝ ਅਜੀਬ ਜਿਹੇ ਹੀ ਉੱਠਦੇ ਸੀ। ਕਦੇ ਜਿਗਿਆਸਾ ਵੀ ਹੁੰਦੀ ਸੀ ਕਿ ਇਹ ਪਤਾ ਵੀ ਤਾਂ ਚੱਲੇ ਕਿ ਅੰਦਰ ਹੁੰਦਾ ਕੀ ਹੈ। ਇਹ ਸਵਾਲ ਇਹੋ ਜਿਹਾ ਸੀ ਜੋ ਸਾਰੀਆਂ ਕੁੜੀਆਂ ਦੇ ਦਿਲ ਵਿੱਚ ਹੁੰਦਾ ਸੀ, ਪਰ ਸ਼ਰਮਾ ਸ਼ਰਮਾ ਵਿੱਚ ਅਸੀਂ ਇੱਕ ਦੂਜੇ ਨਾਲ ਜ਼ਿਕਰ ਨਹੀਂ ਕਰਦੀਆਂ ਸੀ। ਪਰ ਮੇਰੇ ਦਿਲ ਵਿੱਚ ਇੱਕ ਸਵਾਲ ਆਪਣੇ ਮਾਂ-ਪਿਓ ਨੂੰ ਲੈ ਕੇ ਉੱਠਦਾ ਸੀ, ਕਿਉਂਕਿ ਮੇਰੇ ਘਰ ਵਿੱਚ ਨਾ ਤਾਂ ਦਾਦੀ ਸੀ ਤੇ ਨਾ ਹੀ ਕੋਈ ਚਾਚਾ ਚਾਚੀ। ਮੇਰੇ ਮਾਂ-ਪਿਓ ਵੀ ਰਾਤ ਹੁੰਦੇ ਹੀ ਆਪਣੇ ਕਮਰੇ ਵਿੱਚ ਚਲੇ ਜਾਂਦੇ।
ਤੇ ਫਿਰ ਸਵੇਰੇ ਬਾਹਰ ਆਉਂਦੇ। ਜਦੋਂ ਤੱਕ ਮੈਂ ਸੌਂ ਨਹੀਂ ਜਾਂਦੀ ਸੀ, ਮੇਰੀ ਨਜ਼ਰ ਵਾਰ-ਵਾਰ ਉਹਨਾਂ ਦੇ ਕਮਰੇ ਦੇ ਦਰਵਾਜ਼ੇ ਤੇ ਘੁੰਮਦੀ ਰਹਿੰਦੀ। ਮੈਂ ਇਸ ਤਰ੍ਹਾਂ ਹੀ ਇੱਕ ਵਾਰ ਆਪਣੀ ਸਹੇਲੀ ਨੂੰ ਪੁੱਛ ਲਿਆ ਕਿ ਤੂੰ ਚਾਚੇ ਚਾਚੀ ਦੇ ਕਿੱਸੇ ਤਾਂ ਬਹੁਤ ਸੁਣਾਉਂਦੀ ਐ, ਆਪਣੇ ਮੰਮੀ ਪਾਪਾ ਦਾ ਕਦੇ ਕੁਝ ਦੱਸਿਆ ਨਹੀਂ। ਮੇਰੀ ਗੱਲ ਤੇ ਉਹ ਹੱਸਣ ਲੱਗੀ, ਕਹਿਣ ਲੱਗੀ, ਇਸ ਉਮਰ ਵਿੱਚ ਉਹਨਾਂ ਦਾ ਕਿੱਸਾ ਕੀ ਸੁਣਾਵਾਂ, ਉਹਨਾਂ ਦੀ ਤਾਂ ਆਪਸ ਵਿੱਚ ਗਿਲੇ ਸ਼ਿਕਵੇ ਹੀ ਖਤਮ ਨਹੀਂ ਹੁੰਦੇ। ਮੰਮੀ ਅਕਸਰ ਸਾਡੇ ਬੱਚਿਆਂ ਦੇ ਨਾਲ ਹੀ ਸੌਂ ਜਾਂਦੀ ਹੈ ਤੇ ਪਾਪਾ ਵਿਚਾਰੇ ਆਪਣੇ ਕਮਰੇ ਵਿੱਚ। ਵਕਤ ਦੇ ਨਾਲ ਨਾਲ ਮੀਆਂ ਬੀਵੀ ਦੀ ਜ਼ਿੰਦਗੀ ਵਿੱਚ ਬਦਲਾਅ ਆ ਜਾਂਦਾ ਹੈ, ਨਾ ਜਾਣੇ ਕਿਉਂ। ਪਰ ਮੈਨੂੰ ਆਪਣੀ ਸਹੇਲੀ ਦੀ ਗੱਲ ਵਿੱਚ ਸੱਚਾਈ ਨਹੀਂ ਲੱਗਦੀ ਸੀ, ਕਿਉਂਕਿ ਮੇਰੇ ਘਰ ਵਿੱਚ ਤਾਂ ਇਹੋ ਜਿਹਾ ਕੁਝ ਨਹੀਂ ਸੀ। ਮੈਨੂੰ ਤਾਂ ਘੱਟ ਉਮਰ ਵਿੱਚ ਹੀ ਅਲੱਗ ਕਮਰੇ ਵਿੱਚ ਸੌਣਾ ਸ਼ੁਰੂ ਕਰ ਦਿੱਤਾ ਸੀ। ਇਹੋ ਜਿਹਾ ਕਦੇ ਨਹੀਂ ਹੋਇਆ ਸੀ ਕਿ ਮੰਮੀ ਮੇਰੇ ਨਾਲ ਕਦੇ ਵੀ ਸੁੱਤੀ ਹੋਵੇ। ਮੈਨੂੰ ਜਿੰਨਾ ਮਰਜ਼ੀ ਬੁਖਾਰ ਹੋਵੇ, ਮੈਂ ਬਿਮਾਰ ਹੋਵਾਂ ਜਾਂ ਡਰ ਲੱਗ ਰਿਹਾ ਹੋਵੇ, ਮੰਮੀ ਨੂੰ ਮੇਰੀ ਕੋਈ ਪਰਵਾਹ ਨਹੀਂ ਹੁੰਦੀ। ਬਸ ਪਾਪਾ ਦੇ ਆਉਂਦੇ ਹੀ ਉਹ ਕਿਸੇ ਨਵੀਂ ਵਿਆਹੀ ਦੁਲਹਨ ਦੀ ਤਰ੍ਹਾਂ ਪਾਪੇ ਨੂੰ ਲੈ ਕੇ ਕਮਰੇ ਵਿੱਚ ਬੰਦ ਹੋ ਜਾਂਦੀ। ਨਾ ਜਾਣੇ ਕਿਉਂ, ਪਰ ਹੁਣ ਨਾ ਚਾਹੁੰਦੇ ਹੋਏ ਵੀ ਮੈਂ ਆਪਣੀ ਮਾਂ ਦੀ ਜ਼ਿੰਦਗੀ ਵਿੱਚ ਦਿਲਚਸਪੀ ਲੈਣ ਲੱਗੀ। ਸ਼ਾਇਦ ਮੇਰੀ ਉਮਰ ਦਾ ਤਕਾਜ਼ਾ ਸੀ। ਫਿਰ ਇਸ ਉਮਰ ਵਿੱਚ ਮੈਨੂੰ ਮੇਰੀ ਮਾਂ ਦੀ ਦੇਖਭਾਲ ਚਾਹੀਦੀ ਸੀ ਤੇ ਉਸ ਦੀ ਸਖਤ ਜ਼ਰੂਰਤ ਸੀ, ਜੋ ਮੈਨੂੰ ਚੰਗਾ ਬੁਰਾ ਸਮਝਾਉਂਦੀ। ਪਰ ਮੇਰੀ ਮਾਂ ਦੇ ਕੋਲ ਵਕਤ ਹੀ ਕਿੱਥੇ ਸੀ। ਮੇਰਾ ਤਾਂ ਸਾਰਾ ਧਿਆਨ ਆਪਣੇ ਮਾਂ-ਪਿਓ ਤੇ ਸੀ। ਮੈਂ ਸੁਣਿਆ ਤੇ ਦੇਖਿਆ ਸੀ ਕਿ ਨਸ਼ਾ ਕਰਨ ਵਾਲੇ ਮਰਦ ਦੇ ਨਾਲ ਰਹਿਣ ਵਾਲੀ ਔਰਤ ਉਹਨਾਂ ਦੇ ਜ਼ੁਲਮ ਦਾ ਨਿਸ਼ਾਨਾ ਬਣਦੀ ਹੈ, ਪਰ ਮੇਰੀ ਮਾਂ ਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਸੀ ਕਿ ਉਹ ਜ਼ੁਲਮ ਸਹਿੰਦੀ ਹੋਵੇਗੀ, ਕਿਉਂਕਿ ਸਵੇਰੇ ਜਦੋਂ ਉਹ ਕਮਰੇ ਚੋਂ ਬਾਹਰ ਆਉਂਦੀ ਤਾਂ ਬਿਲਕੁਲ ਤਰੋ ਤਾਜ਼ਾ ਹੁੰਦੀ। ਬਲਕਿ ਮੇਰੇ ਪਾਪਾ ਦਾ ਚਿਹਰਾ ਬੁਝਿਆ ਬੁਝਿਆ ਜਿਹਾ ਲੱਗਦਾ। ਉਹ ਨਾਸ਼ਤੇ ਦੇ ਨਾਲ ਦਰਦ ਦੀ ਦਵਾਈ ਵੀ ਖਾਂਦੇ ਸੀ, ਜਿਵੇਂ ਉਹ ਥੱਕ ਗਏ ਹੋਣ। ਸ਼ਾਇਦ ਨਸ਼ੇ ਦੀ ਵਜ੍ਹਾ ਕਰਕੇ ਇਸ ਤਰ੍ਹਾਂ ਹੁੰਦਾ ਸੀ। ਮੇਰੀ ਮਾਂ ਪਰੌਂਠੇ ਬਣਾ ਕੇ ਉਹਨਾਂ ਨੂੰ ਨਾਸ਼ਤਾ ਕਰਵਾਉਂਦੀ ਸੀ। ਇੱਕ ਵਾਰ ਜਦੋਂ ਮੈਂ ਸਕੂਲ ਤੋਂ ਵਾਪਸ ਆ ਰਹੀ ਸੀ ਤਾਂ ਮੈਂ ਆਪਣੇ ਘਰ ਵਿੱਚ ਇੱਕ 18 ਸਾਲ ਦੇ ਮੁੰਡੇ ਨੂੰ ਬਾਹਰ ਨਿਕਲਦੇ ਦੇਖਿਆ। ਉਹ ਮੇਰੀ ਮਾਂ ਨੂੰ ਮੁਸਕਰਾਉਂਦੇ ਹੋਏ ਵਾਪਸ ਜਾਣ ਦੀ ਇਜਾਜ਼ਤ ਮੰਗ ਰਿਹਾ ਸੀ। ਮੇਰੀ ਮਾਂ ਵੀ ਉਸ ਨੂੰ ਮੁਸਕਰਾ ਕੇ ਅਲਵਿਦਾ ਕਹਿਣ ਲੱਗੀ। ਮੈਨੂੰ ਦੇਖ ਕੇ ਮੇਰੀ ਮਾਂ ਦੇ ਚਿਹਰੇ ਤੇ ਮੁਸਕਰਾਹਟ ਗਾਇਬ ਹੋ ਗਈ। ਉਹ ਮੁੰਡਾ ਮੈਨੂੰ ਦੇਖਣ ਲੱਗਾ। ਮੰਮੀ ਨੇ ਜਦੋਂ ਉਸ ਮੁੰਡੇ ਨੂੰ ਦੇਖਿਆ ਤਾਂ ਉਹ ਬੜੇ ਗੌਰ ਨਾਲ ਮੈਨੂੰ ਦੇਖ ਰਿਹਾ ਸੀ। ਉਹ ਮੈਨੂੰ ਘਰ ਦੇ ਅੰਦਰ ਜਾਣ ਲਈ ਕਹਿਣ ਲੱਗਾ। ਮੈਂ ਘਰ ਦੇ ਅੰਦਰ ਚਲੀ ਗਈ। ਕਾਫੀ ਦੇਰ ਮੇਰੀ ਮਾਂ ਉਸ ਮੁੰਡੇ ਨਾਲ ਪਤਾ ਨਹੀਂ ਕੀ ਕੀ ਗੱਲਾਂ ਕਰਦੀ ਰਹੀ। ਮੈਂ ਪਹਿਲਾਂ ਉਸ ਮੁੰਡੇ ਨੂੰ ਕਦੇ ਨਹੀਂ ਦੇਖਿਆ ਸੀ, ਪਰ ਮੇਰੀ ਮਾਂ ਉਸ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ ਜਿਵੇਂ ਕੋਈ ਪੁਰਾਣੀ ਰਿਸ਼ਤੇਦਾਰ ਹੋਵੇ। ਉਸ ਨਾਲ ਮੰਮੀ ਜਦੋਂ ਅੰਦਰ ਆ ਗਈ ਤਾਂ ਮੈਂ ਮੰਮੀ ਨੂੰ ਪੁੱਛਿਆ ਕਿ ਕੌਣ ਸੀ ਤੇ ਆਪਣੇ ਘਰੇ ਕੀ ਕਰ ਰਿਹਾ ਸੀ।
ਮੇਰੀ ਗੱਲ ਤੇ ਉਹ ਨਜ਼ਰਾਂ ਚੁਰਾਉਣ ਲੱਗੀ ਤੇ ਕਹਿਣ ਲੱਗੀ, ਮੇਰੀ ਦੋਸਤ ਦਾ ਮੁੰਡਾ ਹੈ, ਇੱਥੋਂ ਲੰਘ ਰਿਹਾ ਸੀ, ਇਸ ਲਈ ਮੈਨੂੰ ਮਿਲਣ ਲਈ ਆ ਗਿਆ। ਨਾ ਜਾਣੇ ਕਿਉਂ ਮੈਨੂੰ ਲੱਗਿਆ ਕਿ ਮੇਰੀ ਮਾਂ ਮੈਨੂੰ ਝੂਠ ਬੋਲ ਰਹੀ ਹੈ, ਪਰ ਇਹ ਗੱਲ ਆਈ ਗਈ ਹੋ ਗਈ। ਇੱਕ ਦਿਨ ਪਾਪਾ ਘਰੇ ਆਏ ਤਾਂ ਉਹ ਨਸ਼ੇ ਵਿੱਚ ਨਹੀਂ ਸੀ। ਮੈਨੂੰ ਉਸ ਨੂੰ ਹੋਸ਼ ਵਿੱਚ ਦੇਖ ਕੇ ਬੜੀ ਖੁਸ਼ੀ ਹੋਈ। ਉਹ ਮੇਰੇ ਲਈ ਇਸ ਵਾਰ ਮਠਿਆਈ ਲੈ ਕੇ ਆਏ। ਮੈਂ ਬਹੁਤ ਸਾਲਾਂ ਬਾਅਦ ਆਪਣੇ ਪਾਪਾ ਨੂੰ ਇਸ ਵਕਤ ਹੋਸ਼ ਵਿੱਚ ਦੇਖ ਰਹੀ ਸੀ। ਮੈਨੂੰ ਬਹੁਤ ਖੁਸ਼ੀ ਸੀ, ਪਰ ਪਾਪਾ ਨੂੰ ਹੋਸ਼ ਵਿੱਚ ਦੇਖ ਕੇ ਮੇਰੀ ਮਾਂ ਬਿਲਕੁਲ ਗੁੰਮਸੁੰਮ ਹੋ ਗਈ। ਪਹਿਲੀ ਵਾਰ ਪਾਪਾ ਨੇ ਵਿਹੜੇ ਵਿੱਚ ਮੇਰੇ ਨਾਲ ਬੈਠ ਕੇ ਖਾਣਾ ਖਾਧਾ। ਫਿਰ ਮੇਰੇ ਨਾਲ ਸਕੂਲ ਦੇ ਬਾਰੇ ਗੱਲਾਂ ਕਰਨ ਲੱਗੇ। ਮੈਨੂੰ ਲੱਗਿਆ ਅੱਜ ਮੇਰੇ ਲਈ ਤਿਉਹਾਰ ਦਾ ਦਿਨ ਹੈ। ਮੈਂ ਆਪਣੇ ਮੰਮੀ ਪਾਪਾ ਦੇ ਹੁੰਦੇ ਹੋਏ ਰੋਜ਼ ਇਕੱਲੇਪਨ ਦਾ ਦਰਦ ਸਹਿੰਦੀ ਸੀ। ਰਾਤ 8 ਵਜੇ ਤੋਂ ਸਵੇਰੇ 7 ਵਜੇ ਤੱਕ ਮੇਰੀ ਮਾਂ ਮੇਰੇ ਪਾਪਾ ਨੂੰ ਕਮਰੇ ਵਿੱਚ ਰੱਖਦੀ ਸੀ ਤੇ ਉਸ ਤੋਂ ਬਾਅਦ ਮੈਂ ਸਕੂਲ ਚਲੀ ਜਾਂਦੀ ਸੀ ਤੇ ਪਾਪਾ ਆਪਣੇ ਹੋਟਲ ਵਿੱਚ। ਰਾਤ ਨੂੰ ਫਿਰ ਉਹ ਨਸ਼ੇ ਵਿੱਚ ਹੁੰਦੇ। ਅੱਜ ਮੈਂ ਬਹੁਤ ਖੁਸ਼ ਸੀ, ਪਰ ਮੇਰੀ ਮਾਂ ਚੁੱਪ ਸੀ, ਜਿਵੇਂ ਉਸਨੂੰ ਸੱਪ ਸੁੰਘ ਗਿਆ ਹੋਵੇ। ਅੱਜ ਮੈਨੂੰ ਤਾਂ ਲੱਗਿਆ ਸੀ ਕਿ ਪਾਪਾ ਨੂੰ ਇਸ ਤਰ੍ਹਾਂ ਦੇਖ ਕੇ ਮੇਰੀ ਮੰਮੀ ਖੁਸ਼ੀ ਨਾਲ ਫੁੱਲੀ ਨਹੀਂ ਸਮਾਵੇਗੀ, ਪਰ ਮੰਮੀ ਤਾਂ ਚੁੱਪ ਸੀ। ਉਹਨਾਂ ਨੇ ਖਾਣਾ ਵੀ ਠੀਕ ਨਹੀਂ ਖਾਧਾ ਸੀ। ਮੈਨੂੰ ਆਪਣੀ ਮਾਂ ਨੂੰ ਦੇਖ ਕੇ ਹੈਰਾਨੀ ਹੋਈ। ਖਾਣਾ ਖਾਂਦੇ ਹੀ ਮੇਰੀ ਮਾਂ ਨੇ ਇੱਕ ਨਸ਼ੇ ਦੀ ਸਿਗਰਟ ਮੇਰੇ ਪਾਪਾ ਨੂੰ ਫੜਾ ਦਿੱਤੀ ਤੇ ਕਹਿਣ ਲੱਗੇ, ਇਸ ਨੂੰ ਪੀ, ਅੱਜ ਕਿਉਂ ਤੂੰ ਸਿਗਰਟ ਪੀ ਕੇ ਨਹੀਂ ਆਇਆ? ਆਪਣੀ ਮਾਂ ਦੇ ਮੂੰਹੋਂ ਇਹ ਗੱਲ ਮੈਂ ਪਹਿਲੀ ਵਾਰ ਸੁਣੀ ਸੀ ਤੇ ਮੈਂ ਇਹ ਸੁਣ ਕੇ ਹੈਰਾਨ ਵੀ ਰਹਿ ਗਈ। ਔਰਤਾਂ ਤਾਂ ਇਸ ਗੱਲ ਤੇ ਖੁਸ਼ ਹੁੰਦੀਆਂ ਨੇ ਕਿ ਪਤੀ ਨੇ ਨਸ਼ਾ ਨਹੀਂ ਕੀਤਾ, ਪਰ ਮੇਰੀ ਮਾਂ ਖੁਦ ਮੇਰੇ ਪਾਪਾ ਨੂੰ ਸਿਗਰਟ ਲਿਆ ਕੇ ਦੇ ਰਹੀ ਹੈ। ਮੇਰੇ ਪਾਪਾ ਨੇ ਇੱਕ ਨਜ਼ਰ ਮੇਰੀ ਮਾਂ ਵੱਲ ਦੇਖਿਆ ਤੇ ਕਹਿਣ ਲੱਗਾ, ਅੱਜ ਰਹਿਣ ਦੇ, ਅੱਜ ਮੈਂ ਜਿਉਣਾ ਚਾਹੁੰਦਾ ਹਾਂ, ਦੇਖਣਾ ਚਾਹੁੰਦਾ ਹਾਂ ਕਿ ਜ਼ਿੰਦਗੀ ਕੀ ਹੁੰਦੀ ਹੈ। ਥੱਕ ਚੁੱਕਾ ਹਾਂ ਨਸ਼ੇ ਵਿੱਚ ਰਹਿ ਰਹਿ ਕੇ। ਮੇਰੇ ਪਾਪਾ ਦੇ ਲਹਿਜੇ ਵਿੱਚ ਨਵੀਂ ਘੁਲੀ ਮਿਲੀ ਸੀ। ਪਹਿਲੀ ਵਾਰ ਮੈਨੂੰ ਆਪਣੇ ਪਾਪਾ ਦੀ ਗੱਲ ਸੁਣ ਕੇ ਮੇਰੇ ਦਿਲ ਨੂੰ ਇੱਕ ਧੱਕਾ ਜਿਹਾ ਲੱਗਿਆ, ਪਰ ਉਸ ਦੇ ਬਾਅਦ ਜੋ ਕੁਝ ਮੇਰੀਆਂ ਅੱਖਾਂ ਨੇ ਦੇਖਿਆ ਉਹ ਮੈਨੂੰ ਹੈਰਾਨ ਕਰਨ ਦੇ ਲਈ ਬਹੁਤ ਸੀ। ਮੇਰੀ ਮਾਂ ਨੇ ਲਾਈਟਰ ਨਾਲ ਉਹ ਸਿਗਰਟ ਜਲਾਈ ਤੇ ਜ਼ਬਰਦਸਤੀ ਮੇਰੇ ਪਾਪਾ ਦੇ ਹੱਥ ਵਿੱਚ ਫੜਾ ਦਿੱਤੀ। ਕਹਿਣ ਲੱਗੀ, ਤੂੰ ਮੈਨੂੰ ਨਸ਼ੇ ਵਿੱਚ ਚੂਰ ਹੀ ਚੰਗਾ ਲੱਗਦਾ ਹੈ, ਇਸ ਨੂੰ ਪੀ ਤੇ ਚੱਲ ਮੇਰੇ ਕਮਰੇ ਵਿੱਚ। ਮੈਂ ਮੂੰਹ ਖੋਲ੍ਹ ਕੇ ਹੈਰਾਨੀ ਨਾਲ ਆਪਣੀ ਮਾਂ ਨੂੰ ਦੇਖਦੀ ਰਹਿ ਗਈ। ਮੇਰੀ ਮਾਂ ਦਾ ਇਹ ਕਿਹੜਾ ਰੂਪ ਸੀ ਜੋ ਮੈਂ ਦੇਖ ਰਹੀ ਸੀ? ਮੇਰੇ ਪਾਪਾ ਨੇ ਭਰੀਆਂ ਅੱਖਾਂ ਨਾਲ ਮੇਰੀ ਮਾਂ ਵੱਲ ਦੇਖਿਆ ਤੇ ਉਸਨੇ ਸਿਗਰਟ ਮੂੰਹ ਵਿੱਚ ਰੱਖ ਲਈ। ਜਲਦੀ ਨਾਲ ਸਿਗਰਟ ਤੇ ਕੱਛ ਲਾਉਣ ਲੱਗੇ। ਸਿਗਰਟ ਪੀਂਦੇ ਹੋਏ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ। ਇੱਕ ਮਿੰਟ ਵਿੱਚ ਉਹਨਾਂ ਨੇ ਉਹ ਸਿਗਰਟ ਜਲਦੀ ਨਾਲ ਪੀ ਕੇ ਨਸ਼ੇ ਦਾ ਜ਼ਹਿਰ ਨੂੰ ਆਪਣੇ ਅੰਦਰ ਉਤਾਰ ਲਿਆ। ਇੰਨੀ ਹੀ ਦੇਰ ਵਿੱਚ ਮੇਰੀ ਮਾਂ ਉਸਨੂੰ ਦੂਜਾ ਸਿਗਰਟ ਫੜਾ ਗਈ ਤੇ ਪਹਿਲੀ ਵਾਰ ਮੈਂ ਇਹ ਸਭ ਕੁਝ ਦੇਖਿਆ ਸੀ। ਮੇਰਾ ਦਿਲ ਆਪਣੇ ਪਾਪਾ ਦੀ ਇਸ ਬੇਬਸੀ ਨੂੰ ਦੇਖ ਕੇ ਟੁੱਟ ਰਿਹਾ ਸੀ। 4 ਸਿਗਰਟਾਂ ਪੀਣ ਦੇ ਬਾਅਦ ਮੇਰੇ ਪਾਪਾ ਬੇਹੋਸ਼ ਜਿਹੇ ਹੋ ਗਏ।
ਮੇਰੀ ਮਾਂ ਉਸ ਨੂੰ ਸਹਾਰਾ ਦਿੰਦੀ ਹੋਈ ਆਪਣੇ ਕਮਰੇ ਵਿੱਚ ਲੈ ਗਈ। ਮੈਂ ਇਸ ਤਰ੍ਹਾਂ ਹੀ ਬੈਠੀ ਰਹਿ ਗਈ ਜਿਵੇਂ ਕੋਈ ਪੱਥਰ ਦੀ ਮੂਰਤ ਹੋਵੇ। ਮੇਰੀ ਮਾਂ ਕਿਹੋ ਜਿਹੀ ਔਰਤ ਸੀ ਜੋ ਆਪਣੇ ਪਤੀ ਨੂੰ ਖੁਦ ਜ਼ਹਿਰ ਦੇ ਰਹੀ ਸੀ। ਮੈਨੂੰ ਪਹਿਲੀ ਵਾਰ ਆਪਣੀ ਮਾਂ ਨਾਲ ਨਫ਼ਰਤ ਹੋਈ। ਮੈਨੂੰ ਪਹਿਲੀ ਵਾਰ ਇਹ ਲੱਗਿਆ ਕਿ ਕੁਝ ਤਾਂ ਗੜਬੜ ਜ਼ਰੂਰ ਹੈ। ਮੇਰੀ ਮਾਂ ਮੇਰੇ ਪਾਪਾ ਦੇ ਨਾਲ ਕਮਰੇ ਵਿੱਚ ਜਾ ਕੇ ਕੁਝ ਵੀ ਕਰ ਸਕਦੀ ਹੈ, ਪਰ ਪਿਆਰ ਹਰਗਿਜ਼ ਨਹੀਂ। ਹੁਣ ਤਾਂ ਮੇਰੀ ਦਿਲਚਸਪੀ ਹੋਰ ਵੀ ਵਧਣ ਲੱਗੀ। ਆਖਰ ਮੇਰੀ ਮਾਂ ਚਾਹੁੰਦੀ ਕੀ ਹੈ? ਮੰਮੀ ਦਾ ਕਮਰਾ ਬੰਦ ਹੋਣ ਤੋਂ ਬਾਅਦ ਮੈਂ ਟੇਬਲ ਤੇ ਖਾਣਾ ਚੁੱਕਿਆ ਤੇ ਆਪਣੇ ਕਮਰੇ ਵਿੱਚ ਆ ਕੇ ਬੈਠ ਗਈ। ਮੈਂ ਅੱਜ ਤੱਕ ਇਹੀ ਸਮਝਦੀ ਰਹੀ ਸੀ ਕਿ ਨਸ਼ਾ ਮੇਰੇ ਪਾਪਾ ਆਪਣੀ ਆਦਤ ਤੋਂ ਮਜਬੂਰ ਹੋ ਕੇ ਕਰਦਾ, ਪਰ ਅੱਜ ਮੈਨੂੰ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਨਹੀਂ ਹੈ, ਸੱਚ ਕੁਝ ਹੋਰ ਹੀ ਹੈ। ਕਿਤੇ ਨਾ ਕਿਤੇ ਕੁਝ ਇਹੋ ਜਿਹਾ ਹੈ ਜੋ ਗਲਤ ਹੈ। ਮੈਂ ਉਸ ਵਕਤ ਗਹਿਰੀ ਸੋਚ ਵਿੱਚ ਗੁੰਮ ਹੋ ਗਈ। ਮੈਨੂੰ ਕਿਤੇ ਨਾ ਕਿਤੇ ਆਪਣੀ ਮਾਂ ਕਸੂਰਵਾਰ ਲੱਗ ਰਹੀ ਸੀ। ਮੈਨੂੰ ਯਾਦ ਆਉਣ ਲੱਗਿਆ ਕਿ ਅਜੇ 6 ਮਹੀਨੇ ਪਹਿਲਾਂ ਹੀ ਜ਼ਿਆਦਾ ਨਸ਼ਾ ਕਰਕੇ ਪਾਪਾ ਦੀ ਤਬੀਅਤ ਬਹੁਤ ਵਿਗੜ ਗਈ ਸੀ। ਸਾਨੂੰ ਤਾਂ ਡਰ ਲੱਗਣ ਲੱਗਿਆ ਸੀ ਕਿ ਮੇਰੇ ਪਾਪਾ ਮਰ ਹੀ ਨਾ ਜਾਣ। ਮੈਂ ਉਹਨਾਂ ਦਿਨਾਂ ਵਿੱਚ ਰੋ ਰੋ ਕੇ ਪਾਪਾ ਦੇ ਲਈ ਉੱਪਰ ਵਾਲੇ ਅੱਗੇ ਅਰਦਾਸਾਂ ਕਰਦੀ ਰਹੀ। ਮੰਮੀ ਵੀ ਉਦਾਸ ਸੀ। ਮੈਂ ਰੱਬ ਅੱਗੇ ਅਰਦਾਸ ਕਰ ਰਹੀ ਸੀ। ਜਦੋਂ ਮੰਮੀ ਨੇ ਇੱਕ ਦਿਨ ਇੱਕ ਵਕੀਲ ਨੂੰ ਘਰੇ ਬੁਲਾ ਲਿਆ ਤੇ ਘਰ ਦੇ ਕਾਗਜ਼ ਲੈ ਕੇ ਬੈਠ ਗਈ। ਕਹਿਣ ਲੱਗੀ, ਉੱਪਰ ਵਾਲਾ ਤੈਨੂੰ ਜ਼ਿੰਦਗੀ ਦੇਵੇ, ਪਰ ਮੌਤ ਇੱਕ ਅਟਲ ਸੱਚਾਈ। ਪਰਮਾਤਮਾ ਨਾ ਕਰੇ ਜੇ ਤੈਨੂੰ ਕੁਝ ਹੋ ਗਿਆ ਤਾਂ ਤੇਰਾ ਭਰਾ ਮੈਨੂੰ ਕਮਜ਼ੋਰ ਔਰਤ ਸਮਝ ਕੇ ਤੇਰੀ ਸਾਰੀ ਜਾਇਦਾਦ ਇਹ ਕਹਿ ਕੇ ਖੋਹ ਲੈਣਗੇ, ਸਾਡੇ ਭਰਾ ਦੀ ਜਾਇਦਾਦ ਤੇ ਸਾਡਾ ਹੱਕ ਹੈ। ਮੈਂ ਆਪਣੀ ਬੱਚੀ ਨੂੰ ਲੈ ਕੇ ਕਿੱਥੇ ਜਾਵਾਂਗੀ? ਮੇਰੇ ਪਾਪਾ ਦਾ ਸਾਹ ਬਹੁਤ ਫੁੱਲ ਰਿਹਾ ਸੀ। ਉਹ ਵਾਰ-ਵਾਰ ਖੰਘ ਰਹੇ ਸੀ। ਉਹਨਾਂ ਨੇ ਪੰਪ ਲਿਆ ਤੇ ਆਪਣੀ ਹਾਲਤ ਕੁਝ ਸੰਭਾਲੀ। ਉਹਨਾਂ ਨੇ ਘਰ ਤੇ ਆਪਣੇ ਹੋਟਲ ਮੇਰੀ ਮਾਂ ਦੇ ਨਾਮ ਕਰ ਦਿੱਤਾ। ਮੇਰੀ ਮਾਂ ਦੀਆਂ ਅੱਖਾਂ ਖੁਸ਼ੀ ਨਾਲ ਚਮਕ ਉੱਠੀਆਂ। ਉਸ ਦੇ ਬਾਅਦ ਮੇਰੇ ਪਾਪਾ 15 ਦਿਨਾਂ ਬਾਅਦ ਹੀ ਠੀਕ ਹੋਣ ਲੱਗੇ। ਇੱਕ ਮਹੀਨੇ ਵਿੱਚ ਉਹ ਬਹੁਤ ਜ਼ਿਆਦਾ ਬਿਹਤਰ ਹੋ ਗਏ। ਡਾਕਟਰ ਨੇ ਉਹਨਾਂ ਨੂੰ ਸਖਤੀ ਨਾਲ ਨਸ਼ਾ ਕਰਨ ਤੋਂ ਮਨ੍ਹਾ ਕੀਤਾ ਸੀ। ਜੇ ਉਹ ਨਸ਼ਾ ਕਰਨੋਂ ਨਾ ਹਟੇ ਤਾਂ ਮਰ ਵੀ ਸਕਦੇ ਨੇ। ਪਰ ਅਗਲੇ ਹੀ ਮਹੀਨੇ ਪਾਪਾ ਫਿਰ ਨਸ਼ੇ ਨਾਲ ਧੁੱਤ ਘਰ ਆਉਣ ਲੱਗੇ। ਮੈਂ ਮੰਮੀ ਨੂੰ ਬਹੁਤ ਵਾਰ ਕਿਹਾ ਸੀ ਕਿ ਤੁਸੀਂ ਪਾਪਾ ਨੂੰ ਕਹੋ ਕਿ ਉਹ ਹੁਣ ਨਸ਼ਾ ਛੱਡ ਦੇਣ। ਪਾਪਾ ਤੁਹਾਨੂੰ ਬਹੁਤ ਪਿਆਰ ਕਰਦੇ ਨੇ, ਤੁਹਾਡੀ ਗੱਲ ਨਹੀਂ ਟਾਲਦੇ। ਉਹ ਕਹਿਣ ਲੱਗੀ, ਤੈਨੂੰ ਕੀ ਲੱਗਦਾ ਹੈ ਕਿ ਮੈਂ ਮਨ੍ਹਾ ਨਹੀਂ ਕਰਦੀ? ਮੈਂ ਤਾਂ ਰੋ ਰੋ ਕੇ ਇਸ ਆਦਮੀ ਦੀਆਂ ਮਿੰਨਤਾਂ ਕਰਦੀ ਹਾਂ, ਨਸ਼ਾ ਛੱਡ ਦੇ, ਪਰ ਉਹ ਮੇਰੀ ਸੁਣਦਾ ਕਦੋਂ ਦਾ ਹੈ? ਮੰਮੀ ਉਸ ਵਕਤ ਭਰੀਆਂ ਅੱਖਾਂ ਨਾਲ ਮੈਨੂੰ ਕਹਿ ਰਹੇ ਸੀ। ਮੈਨੂੰ ਉਸ ਵਕਤ ਇਹੀ ਲੱਗਿਆ ਸੀ ਕਿ ਪਾਪਾ ਹੀ ਨਸ਼ਾ ਛੱਡਣ ਨੂੰ ਤਿਆਰ ਨਹੀਂ, ਪਰ ਅੱਜ ਜੋ ਰਾਜ਼ ਖੁੱਲ੍ਹਿਆ ਸੀ ਮੈਂ ਤਾਂ ਦੰਗ ਰਹਿ ਗਈ ਸੀ। ਮੈਂ ਸਾਰੀ ਰਾਤ ਸਕੂਨ ਨਾਲ ਸੌਂ ਨਹੀਂ ਸਕੀ। ਰਾਤ ਨੂੰ ਵਾਰ-ਵਾਰ ਮੇਰੀ ਅੱਖ ਖੁੱਲ੍ਹ ਜਾਂਦੀ ਤਾਂ ਮੇਰੇ ਦਿਲ ਵਿੱਚ ਸਾਰੀਆਂ ਗੱਲਾਂ ਆ ਜਾਂਦੀਆਂ। ਮੈਂ ਉੱਠ ਕੇ ਬੈਠ ਗਈ। ਫਿਰ ਵੀ ਮੈਨੂੰ ਚੈਨ ਨਹੀਂ ਆਇਆ ਤੇ ਮੈਂ ਆਪਣੇ ਕਮਰੇ ਤੋਂ ਬਾਹਰ ਨਿਕਲ ਆਈ। ਮੈਨੂੰ ਅਜੇ ਵੀ ਹੌਲੀ-ਹੌਲੀ ਆਵਾਜ਼ ਕਮਰੇ ਵਿੱਚੋਂ ਆ ਰਹੀ ਸੀ।
ਮੈਂ ਕਮਰੇ ਦੀ ਖਿੜਕੀ ਕੋਲ ਗਈ। ਮੈਂ ਹੌਲੀ ਜਿਹੀ ਖਿੜਕੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਪਰ ਖਿੜਕੀ ਅੰਦਰੋਂ ਲੌਕ ਸੀ। ਮੈਂ ਮਾਯੂਸ ਹੋ ਕੇ ਆਪਣੇ ਕਮਰੇ ਵਿੱਚ ਵਾਪਸ ਆ ਗਈ। ਪਰ ਫਿਰ ਮੇਰੇ ਦਿਮਾਗ ਵਿੱਚ ਇੱਕ ਇਹੋ ਜਿਹੀ ਤਰਕੀਬ ਆਈ, ਮੈਂ ਉਹ ਸੋਚ ਕੇ ਖੁਸ਼ ਹੋ ਗਈ। ਅਗਲੇ ਹੀ ਦਿਨ ਮੈਂ ਆਪਣੇ ਪਲਾਨ ਦੇ ਮੁਤਾਬਕ ਮੰਮੀ ਦੇ ਕਮਰੇ ਵਿੱਚ ਜਾ ਕੇ ਖਿੜਕੀ ਦਾ ਲੌਕ ਖੋਲ੍ਹ ਦਿੱਤਾ ਤੇ ਘਰ ਖਿੜਕੀ ਵੈਸੇ ਹੀ ਬੰਦ ਰਹਿਣ ਦਿੱਤੀ। ਹੁਣ ਮੈਨੂੰ ਰਾਤ ਦੇ ਹੋਣ ਦਾ ਇੰਤਜ਼ਾਰ ਸੀ। ਮੈਂ ਸਾਰਾ ਦਿਨ ਘੜੀਆਂ ਦੀਆਂ ਸੂਈਆਂ ਦੇਖ ਰਹੀ ਸੀ। ਆਖਰਕਾਰ ਉਹ ਵਕਤ ਵੀ ਆ ਗਿਆ ਜਦੋਂ ਇਹ ਰਾਜ਼ ਖੁੱਲ੍ਹਣਾ ਸੀ। ਬੰਦ ਕਮਰੇ ਦਾ ਅਸਲ ਮਾਜਰਾ ਕੀ ਸੀ? ਮੈਂ ਰਾਤ ਦੇ 2 ਵਜੇ ਉਹ ਖਿੜਕੀ ਦਾ ਪਟੜਾ ਹਲਕਾ ਜਿਹਾ ਖੋਲ੍ਹਿਆ। ਜੋ ਮੰਜ਼ਰ ਮੈਂ ਅੰਦਰ ਦੇਖਿਆ, ਮੇਰਾ ਦਿਲ ਇਸ ਤਰ੍ਹਾਂ ਸੀ ਜਿਵੇਂ ਧੜਕਣਾ ਭੁੱਲ ਗਿਆ ਹੋਵੇ। ਮੈਂ ਸਾਹ ਲੈਣਾ ਭੁੱਲ ਗਈ। ਮੇਰੇ ਪਾਪਾ ਜ਼ਮੀਨ 'ਤੇ ਬੇਸੁੱਧ ਹੋ ਕੇ ਬੇਹੋਸ਼ੀ ਦੀ ਹਾਲਤ ਵਿੱਚ ਪਏ ਸੀ। ਮੇਰੀ ਮਾਂ ਬੈੱਡ 'ਤੇ ਉਸ 20 ਸਾਲ ਦੇ ਮੁੰਡੇ ਨਾਲ ਸੀ। ਮੈਂ ਖਿੜਕੀ ਬੰਦ ਕਰ ਦਿੱਤੀ ਤੇ ਵਾਪਸ ਆਪਣੇ ਕਮਰੇ ਵਿੱਚ ਆ ਗਈ। ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਆ ਰਿਹਾ ਸੀ। ਮੇਰੀ ਮਾਂ ਇਵੇਂ ਕਰ ਸਕਦੀ ਹੈ? ਤਾਂ ਕੀ ਇਸ ਲਈ ਉਹ ਮੇਰੇ ਪਾਪਾ ਨੂੰ ਨਸ਼ਾ ਦਿੰਦੀ ਸੀ ਤਾਂ ਕਿ ਉਹ ਖੁਦ ਕਿਸੇ ਨੌਜਵਾਨ ਮੁੰਡੇ ਦੇ ਨਾਲ ਵਕਤ ਗੁਜ਼ਾਰ ਸਕੇ? ਖੁਦ 'ਤੇ ਕਾਬੂ ਪਾਉਣਾ ਸ਼ਾਇਦ ਮੇਰੇ ਵੱਸ ਦੀ ਗੱਲ ਨਹੀਂ ਸੀ। ਮੈਂ ਰੋ ਰਹੀ ਸੀ, ਮੇਰੇ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ ਸੀ। ਮੈਂ ਸਾਰੀ ਰਾਤ ਰੋਂਦੀ ਰਹੀ। ਸਵੇਰੇ ਸਕੂਲ ਦੇ ਵਕਤ ਮੇਰੀ ਅੱਖ ਨਹੀਂ ਖੁੱਲ੍ਹੀ। ਮੈਨੂੰ 2 ਦਿਨ ਬੁਖਾਰ ਚੜ੍ਹਿਆ ਰਿਹਾ। ਮੈਂ ਬੇਸੁੱਧ ਆਪਣੇ ਕਮਰੇ ਵਿੱਚ ਪਈ ਰਹੀ। ਮੈਨੂੰ ਮੇਰੀ ਮਾਂ ਬਸ ਖਾਣਾ ਤੇ ਦਵਾਈ ਦੇ ਦਿੰਦੀ ਤੇ ਕਮਰੇ ਤੋਂ ਬਾਹਰ ਚਲੀ ਜਾਂਦੀ। ਮੇਰੇ ਦਿਲ ਵਿੱਚ ਆਪਣੀ ਮਾਂ ਦੇ ਲਈ ਬਸ ਇੱਕ ਹੀ ਜਜ਼ਬਾਤ ਸੀ ਤੇ ਉਹ ਸੀ ਨਫ਼ਰਤ। ਰਾਤ ਨੂੰ ਇੱਕ ਵਾਰ ਫਿਰ ਮੇਰੇ ਪਾਪਾ ਮੇਰੇ ਕਮਰੇ ਵਿੱਚ ਆ ਕੇ ਬੈਠ ਗਏ। ਮੈਂ ਉਦੋਂ ਵੀ ਬੁਖਾਰ ਵਿੱਚ ਸੀ। ਉਹ ਮੇਰੇ ਸਿਰਹਾਣੇ ਬੈਠ ਕੇ ਮੇਰੇ ਸਿਰ 'ਤੇ ਆਪਣਾ ਪਿਆਰ ਨਾਲ ਹੱਥ ਫੇਰਨ ਲੱਗੇ। ਮੇਰੀ ਧੀ ਨੂੰ ਬੁਖਾਰ ਕਿਵੇਂ ਹੋ ਗਿਆ? ਉਹ ਉਸ ਵਕਤ ਨਸ਼ੇ ਵਿੱਚ ਨਹੀਂ ਸੀ। ਮੈਂ ਬੁਖਾਰ ਦੀ ਵਜ੍ਹਾ ਕਰਕੇ ਅੱਖਾਂ ਬੰਦ ਕਰਕੇ ਲੇਟੀ ਹੋਈ ਸੀ, ਪਰ ਆਪਣੇ ਪਾਪਾ ਦੀ ਗੱਲ 'ਤੇ ਮੈਂ ਮੁਸ਼ਕਲ ਨਾਲ ਅੱਖਾਂ ਖੋਲ੍ਹ ਕੇ ਉਹਨਾਂ ਨੂੰ ਦੇਖਿਆ। ਉਹ ਮੈਨੂੰ ਬੜੇ ਪਿਆਰ ਨਾਲ ਦੇਖ ਰਹੇ ਸੀ। ਉਹਨਾਂ ਦੀਆਂ ਅੱਖਾਂ ਦੇ ਹੇਠਾਂ ਕਾਲੇ ਘੇਰੇ ਪਏ ਹੋਏ ਸੀ। ਉਹਨਾਂ ਦੀ ਸਿਹਤ ਪਹਿਲਾਂ ਤੋਂ ਕਾਫੀ ਵਿਗੜ ਚੁੱਕੀ ਸੀ। ਮੈਨੂੰ ਉਹਨਾਂ ਦੀ ਇਸ ਹਾਲਾਤ 'ਤੇ ਰੋਣਾ ਆ ਗਿਆ। ਅੱਖਾਂ ਵਿੱਚ ਹੰਝੂ ਨਿਕਲ ਆਏ। ਵਹਿੰਦੇ ਹੋਏ ਸਿਰਹਾਣੇ ਵਿੱਚ ਸਮਾ ਗਏ। ਮੇਰੇ ਹੰਝੂ ਦੇਖ ਕੇ ਮੇਰੇ ਪਾਪਾ ਵੀ ਤੜਫ ਗਏ। ਉਸਨੇ ਉਸੇ ਵੇਲੇ ਮੇਰੇ ਹੰਝੂ ਸਾਫ਼ ਕੀਤੇ ਤੇ ਕਹਿਣ ਲੱਗੇ, ਨਾ ਮੇਰੀ ਧੀ ਇਸ ਤਰ੍ਹਾਂ ਰੋਂਦੀ ਨਹੀਂ। ਮੈਂ ਕਿਹਾ, ਪਾਪਾ, ਤੁਸੀਂ ਮੈਨੂੰ ਇੰਨਾ ਕਿੰਨਾ ਪਿਆਰ ਕਰਦੇ ਹੋ? ਉਹ ਕਹਿਣ ਲੱਗੇ, ਤੂੰ ਤਾਂ ਮੇਰੀ ਜਾਨ ਹੈ, ਮੇਰੀ ਧੀ ਵੀ ਹੈ। ਮੈਂ ਕਿਹਾ, ਜੇ ਮੈਂ ਤੁਹਾਡੇ ਤੋਂ ਕੁਝ ਮੰਗਾਂ ਤਾਂ ਕੀ ਤੁਸੀਂ ਮੈਨੂੰ ਲਿਆ ਕੇ ਦਿਓਗੇ? ਮੇਰੇ ਹੰਝੂ ਹੁਣ ਵੀ ਵਹਿ ਰਹੇ ਸੀ। ਉਹ ਕਹਿਣ ਲੱਗੇ, ਸਭ ਕੁਝ ਤੇਰੇ ਹੀ ਤਾਂ ਨਾਮ ਹੈ ਮੇਰੀ ਚੰਦਾ, ਕੀ ਕਹਿਣਾ ਚਾਹੀਦਾ ਹੈ ਤੈਨੂੰ, ਬੋਲ। ਮੈਂ ਕਿਹਾ, ਮੈਨੂੰ ਮੇਰੇ ਪਾਪਾ ਲਿਆ ਦਿਓ। ਇਹ ਕਹਿ ਕੇ ਮੈਂ ਰੋਣ ਲੱਗੀ। ਉਸ ਦਾ ਹੱਥ ਫੜ ਕੇ ਚੁੰਮਣ ਲੱਗੀ, ਰੋਣ ਲੱਗੀ। ਮੈਂ ਕਿਹਾ, ਨਹੀਂ, ਹੁਣ ਤੁਸੀਂ ਨਸ਼ਾ ਛੱਡ ਦਿਓ। ਇਹ ਨਸ਼ਾ ਤੁਹਾਡੇ ਲਈ ਜ਼ਹਿਰ ਹੈ, ਤੁਹਾਨੂੰ ਮਾਰ ਦੇਵੇਗਾ। ਮੇਰੇ ਤੋਂ ਤੁਹਾਡਾ ਸਦਮਾ ਬਰਦਾਸ਼ਤ ਨਹੀਂ ਹੋਵੇਗਾ। ਮੇਰੇ ਇਸ ਤਰ੍ਹਾਂ ਉੱਚੀ ਉੱਚੀ ਰੋਣ 'ਤੇ ਉਹ ਮੈਨੂੰ ਚੁੱਪ ਕਰਾਉਣ ਲੱਗੇ। ਤੇਰਾ ਪਾਪਾ ਕਿਤੇ ਨਹੀਂ ਚੱਲਦਾ, ਇਹ ਚੱਲ ਸਕਦਾ ਇੰਨਾ ਜਲਦੀ ਨਹੀਂ ਮਰੇ। ਮੈਂ ਕਿਹਾ, ਤੁਹਾਨੂੰ ਨਹੀਂ ਪਤਾ, ਮੰਮੀ ਚੰਗੀ ਔਰਤ ਨਹੀਂ ਹੈ। ਉਹ ਕਹਿਣ ਲੱਗੇ, ਨਹੀਂ ਬੇਟਾ, ਆਪਣੀ ਮਾਂ ਦੇ ਲਈ ਇਸ ਤਰ੍ਹਾਂ ਨਾ ਕਹਿ। ਮੈਂ ਕਿਹਾ, ਤੁਸੀਂ ਨਹੀਂ ਜਾਣਦੇ ਪਾਪਾ ਕਿ ਉਹ ਕੀ ਕਰਦੀ। ਮੈਂ ਆਪਣੇ ਪਾਪਾ ਨੂੰ ਸਾਰੀ ਗੱਲ ਦੱਸ ਦਿੱਤੀ। ਮੈਨੂੰ ਲੱਗਿਆ ਸੀ ਕਿ ਉਹ ਪਾਪਾ ਮੇਰੇ ਨਾਲ ਨਾਰਾਜ਼ ਹੋਣਗੇ, ਪਰ ਉਹ ਕਹਿਣ ਲੱਗੇ, ਤੇਰੀ ਮਾਂ ਮੈਨੂੰ ਨਫ਼ਰਤ ਕਰਦੀ, ਜੋ ਕੁਝ ਮੈਂ ਉਸਦੇ ਨਾਲ ਕੀਤਾ ਉਹ ਮੇਰੇ ਨਾਲ ਨਫ਼ਰਤ ਹੀ ਕਰ ਸਕਦੀ ਹੈ। ਮੈਂ ਕਿਹਾ, ਤੁਸੀਂ ਕੀ ਕਹਿ ਰਹੇ ਹੋ? ਉਹ ਮੈਨੂੰ ਕਹਿਣ ਲੱਗੇ, ਤੇਰੀ ਮਾਂ ਸਾਡੀ ਦੂਰ ਦੀ ਰਿਸ਼ਤੇਦਾਰੀ ਵਿੱਚੋਂ ਹੈ। ਇੱਕ ਐਕਸੀਡੈਂਟ ਵਿੱਚ ਉਸਦੇ ਮਾਂ ਪਿਓ ਚੱਲ ਵਸੇ ਸੀ। ਮੇਰੀ ਮਾਂ ਨੇ ਉਸ ਨੂੰ ਸਾਡੇ ਘਰ ਵਿੱਚ ਰੱਖ ਲਿਆ, ਪਰ ਮੈਨੂੰ ਉਸ ਨਾਲ ਪਿਆਰ ਹੋ ਗਿਆ। ਜਦੋਂ ਮੈਂ ਆਪਣੀ ਮਾਂ ਨੂੰ ਆਪਣੀ ਪਸੰਦ ਬਾਰੇ ਦੱਸਿਆ ਤਾਂ ਮੇਰੀ ਮਾਂ ਨੇ ਮੇਰੀ ਗੱਲ ਨੂੰ ਇੱਕ ਜਜ਼ਬਾਤੀਪਣ ਸਮਝਿਆ ਤੇ ਤੇਰੀ ਮਾਂ ਦਾ ਵਿਆਹ ਕਿਸੇ ਹੋਰ ਨਾਲ ਕਰ ਦਿੱਤਾ। ਮੈਂ ਉਸ ਦਿਨ ਬਹੁਤ ਰੋਇਆ ਸੀ, ਪਾਗਲ ਜਿਹਾ ਹੋ ਗਿਆ ਸੀ, ਪਰ ਮੈਂ ਕਦੇ ਵੀ ਤੇਰੀ ਮਾਂ ਨੂੰ ਇਸ ਗੱਲ ਜ਼ਾਹਰ ਨਹੀਂ ਕਰਵਾਈ। ਵਕਤ ਇਸੇ ਤਰ੍ਹਾਂ ਗੁਜ਼ਰਨ ਲੱਗਿਆ। ਤੇਰੀ ਮਾਂ ਨੂੰ ਆਪਣੇ ਪਤੀ ਨਾਲ ਬਹੁਤ ਪਿਆਰ ਸੀ, ਪਰ ਉਸਦੀ ਸੱਸ ਬਹੁਤ ਜ਼ਾਲਮ ਸੀ। ਮੀਆਂ ਬੀਵੀ ਨੂੰ ਚੈਨ ਨਾਲ ਨਹੀਂ ਰਹਿਣ ਦਿੰਦੀ ਸੀ। ਉੱਥੇ ਤੇਰੀ ਮਾਂ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਤੇ ਉਸ ਦੇ ਬਾਅਦ ਹੀ ਉਹਨਾਂ ਦੇ ਝਗੜੇ ਉਸੇ ਤਰ੍ਹਾਂ ਹੀ ਰਹੇ। ਇੱਥੋਂ ਤੱਕ ਕਿ ਤੂੰ ਵੀ ਇਸ ਦੁਨੀਆ ਵਿੱਚ ਆ ਗਈ। ਆਪਣੇ ਪਾਪਾ ਦੀ ਇਹ ਗੱਲ ਸੁਣ ਕੇ ਮੈਂ ਤਾਂ ਹੈਰਾਨ ਰਹਿ ਗਈ ਕਿ ਉਹ ਮੇਰੇ ਸਕੇ ਪਾਪਾ ਨਹੀਂ ਸੀ। ਫਿਰ ਉਹਨਾਂ ਨੇ ਕਿਹਾ ਕਿ ਇੱਕ ਦਿਨ ਤੇਰੀ ਮਾਂ ਤੇਰੇ ਪਾਪਾ ਦਾ ਝਗੜਾ ਇੰਨਾ ਵੱਧ ਗਿਆ ਕਿ ਉਸ ਸ਼ਖਸ ਨੇ ਤੇਰੀ ਮਾਂ ਨੂੰ ਤਲਾਕ ਦੇ ਦਿੱਤਾ। ਉਸ ਦੇ ਬਾਅਦ ਉਹ ਵਾਪਸ ਆਪਣੇ ਘਰ ਆ ਗਈ ਤੇ ਮੈਂ ਫਿਰ ਤੋਂ ਆਪਣੀ ਮਾਂ ਨੂੰ ਕਿਹਾ ਕਿ ਉਹ ਮੇਰਾ ਵਿਆਹ ਤੇਰੀ ਮਾਂ ਨਾਲ ਕਰਵਾ ਦੇਵੇ। ਇਸ ਤਰ੍ਹਾਂ ਮੇਰਾ ਵਿਆਹ ਉਸ ਨਾਲ ਹੋ ਗਿਆ। ਤੇਰੇ ਪਾਪਾ ਨੇ ਮੁੰਡਾ ਆਪਣੇ ਕੋਲ ਰੱਖ ਲਿਆ ਤੇ ਤੈਨੂੰ ਤੇਰੀ ਮਾਂ ਨੂੰ ਦੇ ਦਿੱਤਾ। ਮੈਨੂੰ ਤੇਰੀ ਮਾਂ ਨਾਲ ਬਹੁਤ ਪਿਆਰ ਸੀ, ਇਸ ਲਈ ਤੇਰੇ ਨਾਲ ਵੀ ਪਿਆਰ ਹੋ ਗਿਆ। ਮੈਂ ਤੇਰੀ ਮਾਂ ਨੂੰ ਸਾਫ਼ ਕਹਿ ਦਿੱਤਾ ਸੀ ਕਿ ਤੇਰਾ ਮੁੰਡਾ ਤੇਰੇ ਪਹਿਲੇ ਪਤੀ ਦੇ ਨਾਲ ਰਹਿੰਦਾ ਹੈ, ਇਸ ਲਈ ਤੂੰ ਕਦੇ ਵੀ ਉਸ ਨੂੰ ਮਿਲੇਂਗੀ ਨਹੀਂ, ਕਿਉਂਕਿ ਉਹ ਆਏਗਾ ਤੇ ਉਸਦੇ ਪਾਪਾ ਨੂੰ ਵੀ ਆਉਣ ਦਾ ਬਹਾਨਾ ਮਿਲੇਗਾ। ਮੈਂ ਇਹ ਬਰਦਾਸ਼ਤ ਨਹੀਂ ਕਰਾਂ। ਉਹ ਚੁੱਪ ਜਿਹੀ ਹੋ ਗਈ। ਉਸਨੇ ਕਦੇ ਵੀ ਮੁੰਡੇ ਨੂੰ ਮਿਲਣ ਦੀ ਜਿੱਦ ਨਹੀਂ ਕੀਤੀ, ਪਰ ਮੇਰੇ ਨਾਲ ਪਿਆਰ ਨਾ ਕਰ ਸਕੀ। ਤੇਰੀ ਮਾਂ ਨੇ ਮੇਰੇ ਨਾਲ ਵਿਆਹ ਤਾਂ ਕਰਾ ਲਿਆ, ਪਰ ਪਿਆਰ ਆਪਣੇ ਪਹਿਲੇ ਪਤੀ ਨੂੰ ਹੀ ਕਰਦੀ ਸੀ। ਫਿਰ ਉਸ ਸ਼ਖਸ ਨੇ ਇੱਕ ਵਾਰ ਇਹ ਕਿਹਾ ਕਿ ਉਹ ਮੈਨੂੰ ਤਲਾਕ ਦੇ ਕੇ ਵਾਪਸ ਉਸ ਨਾਲ ਵਿਆਹ ਕਰ ਲਵੇ। ਜਦੋਂ ਇਹ ਗੱਲ ਤੇਰੀ ਮਾਂ ਨੇ ਸੁਣੀ ਤਾਂ ਮੇਰੇ ਤੋਂ ਤਲਾਕ ਮੰਗਣ ਲੱਗੀ। ਮੈਂ ਇਨਕਾਰ ਕਰ ਦਿੱਤਾ। ਮੈਂ ਕਿਹਾ, ਮੈਂ ਤੈਨੂੰ ਕਦੇ ਨਹੀਂ ਛੱਡਾਂਗਾ। ਪਹਿਲਾਂ ਮੈਂ ਸਿਰਫ ਸਿਗਰਟ ਪੀਣ ਦਾ ਆਦੀ ਸੀ, ਪਰ ਮੇਰੀ ਸਿਗਰਟ ਵਿੱਚ ਨਸ਼ਾ ਕਦੋਂ ਤੋਂ ਪੈਣਾ ਸ਼ੁਰੂ ਹੋ ਗਿਆ ਮੈਂ ਨਹੀਂ ਜਾਣਦਾ ਸੀ। ਮੈਨੂੰ ਸਿਗਰਟ ਪੀਣ ਦੇ ਬਾਅਦ ਨਸ਼ਾ ਹੋਣ ਲੱਗ ਜਾਂਦਾ। ਮੈਂ ਜਦੋਂ ਵੀ ਸਿਗਰਟ ਛੱਡਣ ਦਾ ਇਰਾਦਾ ਕਰਦਾ, ਤੇਰੀ ਮਾਂ ਆਪਣੀ ਕਸਮ ਦੇ ਕੇ ਮੈਨੂੰ ਸਿਗਰਟ ਪਿਆਉਣ ਲੱਗਦੀ। ਇਹ ਮੇਰਾ ਪਿਆਰ ਸੀ ਕਿ ਮੈਂ ਇਨਕਾਰ ਨਹੀਂ ਕਰ ਸਕਦਾ ਸੀ। ਸ਼ਾਇਦ ਉਹ ਇਹ ਸਮਝਦੀ ਸੀ ਕਿ ਨਸ਼ੇ ਦੀ ਵਜ੍ਹਾ ਕਰਕੇ ਮੈਂ ਮਰ ਜਾਊਂਗਾ, ਪਰ ਇਹ ਨਸ਼ਾ ਮੇਰੇ ਤੋਂ ਬਸ ਮੇਰਾ ਸਾਹ ਨਹੀਂ ਖੋਹ ਸਕਿਆ।
ਮੈਂ ਤੇਰੀ ਮਾਂ ਨੂੰ ਆਜ਼ਾਦ ਨਹੀਂ ਕੀਤਾ ਕਿਉਂਕਿ ਮੈਂ ਉਸ ਨਾਲ ਪਿਆਰ ਕਰਦਾ ਸੀ। ਉਹ ਮੇਰੇ ਤੋਂ ਆਜ਼ਾਦੀ ਹਾਸਲ ਕਰਨ ਦੀ ਖਾਤਰ ਮੈਨੂੰ ਨਸ਼ਾ ਕਰਾਉਣ ਲੱਗੀ ਤਾਂ ਕਿ ਆਪਣੇ ਮੁੰਡੇ ਨੂੰ ਮਿਲ ਸਕੇ। ਉਹ ਰਾਤ ਨੂੰ ਮੈਨੂੰ ਨਸ਼ਾ ਵਿੱਚ ਰੱਖ ਕੇ ਆਪਣੇ ਮੁੰਡੇ ਨਾਲ ਗੱਲਾਂ ਕਰਦੀ। ਉਸ ਨੂੰ ਤੇ ਮੇਰੇ ਤੋਂ ਮੇਰੀ ਜਾਇਦਾਦ ਮੰਗੀ ਤਾਂ ਮੈਂ ਸਭ ਕੁਝ ਤੇਰੇ ਨਾਮ ਕਰ ਦਿੱਤਾ, ਜੋ ਤੈਨੂੰ 18 ਸਾਲ ਦੀ ਉਮਰ ਵਿੱਚ ਮਿਲ ਜਾਵੇਗਾ। ਉਹ ਮੈਨੂੰ ਨਸ਼ੇ ਦਾ ਆਦੀ ਬਣਾ ਕੇ ਮਾਰਨਾ ਚਾਹੁੰਦੀ ਸੀ ਤਾਂ ਕਿ ਆਪਣੇ ਪਹਿਲੇ ਪਤੀ ਨਾਲ ਵਿਆਹ ਕਰ ਸਕੇ, ਪਰ ਅੱਜ ਉਸ ਦਾ ਪਤੀ ਹੀ ਮਰ ਗਿਆ। ਤੇਰੀ ਮਾਂ ਨੇ ਅੱਜ ਮੈਨੂੰ ਸਿਗਰਟ ਨਹੀਂ ਦਿੱਤੀ, ਬਲਕਿ ਅੱਜ ਉਹ ਖੁਦ ਨੂੰ ਕਮਰੇ ਵਿੱਚ ਬੰਦ ਕਰਕੇ ਰੋ ਰਹੀ, ਸੋਗ ਮਨਾ ਰਹੀ ਹੈ। ਪਰ ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੈਂ ਜਾਣਦਾ ਹਾਂ ਕਿ ਜ਼ਿੰਦਗੀ ਤੇ ਮੌਤ ਪਰਮਾਤਮਾ ਦੇ ਹੱਥ ਵਿੱਚ, ਇਨਸਾਨ ਦੇ ਹੱਥ ਵਿੱਚ ਨਹੀਂ। ਮੈਨੂੰ ਤੇਰੀ ਮਾਂ ਤੇ ਬਸ ਇਹ ਅਫਸੋਸ ਹੈ ਕਿ ਜਿਸ ਸ਼ਖਸ ਨੇ ਜਰਾ ਜਿੰਨੇ ਝਗੜੇ ਕਰਕੇ ਉਸ ਨੂੰ ਤਲਾਕ ਦੇ ਦਿੱਤਾ, ਤੇਰੀ ਮਾਂ ਨੂੰ ਅਜੇ ਵੀ ਉਸ ਨਾਲ ਪਿਆਰ ਹੈ। ਜਿਸ ਨੇ ਉਸ ਨੂੰ ਸਹਾਰਾ ਦਿੱਤਾ, ਉਹ ਉਸ ਨੂੰ ਮਾਰਨਾ ਚਾਹੁੰਦੀ ਹੈ। ਮੇਰਾ ਸਕਾ ਪਿਓ ਮਰ ਚੁੱਕਿਆ, ਪਰ ਮੈਨੂੰ ਜਰਾ ਅਫਸੋਸ ਨਾ ਹੋਇਆ ਕਿਉਂਕਿ ਮੈਂ ਆਪਣੀ ਮਾਂ ਦੀ ਤਰ੍ਹਾਂ ਆਸਾਨ ਫਰਮੋਸ਼ ਨਹੀਂ ਸੀ। ਜਿਸ ਸ਼ਖਸ ਨੇ ਮੈਨੂੰ ਪਿਓ ਬਣ ਕੇ ਪਿਆਰ ਦਿੱਤਾ, ਮੈਂ ਉਸ ਨੂੰ ਆਪਣਾ ਪਿਓ ਮੰਨਦੀ ਹਾਂ ਤੇ ਉਹਨਾਂ ਨਾਲ ਪਿਆਰ ਵੀ ਕਰਦੀ ਹਾਂ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ? ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਨਾਲ। ਆਪਣਾ ਪਿਆਰ ਇਸੇ ਤਰ੍ਹਾਂ ਮੇਰੇ ਨਾਲ ਬਣਾਈ ਰੱਖਣਾ। ਰੱਬ ਰਾਖਾ।